ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ Goldy Dairy Farm channel ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਤੁਸੀਂ ਆਪਣੇ ਪਸ਼ੂ ਦੇ ਜਿਹੜੇ ਅਡਰ ਦੀ ਗਰੋਥ ਆ, ਉਹ ਤੁਸੀਂ ਕਿਵੇਂ ਕਰ ਸਕਦੇ ਹੋ। ਤੇ ਤੁਹਾਨੂੰ ਪਤਾ ਪਸ਼ੂ ਦੇ ਅਡਰ ਦੀ ਗਰੋਥ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹਦੇ ਨਾਲ ਦੁੱਧ ਦਾ ਫਰਕ ਤਾਂ ਪੈਂਦਾ ਹੀ ਪੈਂਦਾ ਵਾ, ਪਰ ਪਸ਼ੂ ਦੇ ਜਿਹੜੀ ਖੂਬਸੂਰਤੀ 'ਚ ਵੀ ਬਹੁਤ ਜ਼ਿਆਦਾ ਫਰਕ ਪੈਂਦਾ, ਪਸ਼ੂ ਦੇ ਅਡਰ ਦਾ ਸਾਈਜ਼ ਜਿਹੜਾ ਉਹ ਸੋਹਣਾ ਹੋਵੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂ ਕਿਹੜੇ ਪ੍ਰੋਡਕਟ ਨਾਲ ਤੁਸੀਂ ਅਡਰ ਦਾ ਸਾਈਜ਼ ਜਿਹੜਾ ਵਧਾ ਸਕਦੇ ਹੋ ਤੇ ਕਿਹੜਾ ਪ੍ਰੋਡਕਟ ਸਭ ਤੋਂ ਵਧੀਆ ਵਾ। ਤੁਸੀਂ ਸੁਣਿਆ ਤਾਂ ਹੋਣਾ ਪਹਿਲਾਂ ਵੀ ਵਿਟਾਮਿਨ ਐਚ ਆਪਾਂ ਯੂਜ਼ ਕਰ ਸਕਦੇ ਹੋ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆ, ਵਿਟਾਮਿਨ ਐਚ ਦੀ ਮੇਰੇ ਕੋਲ ਬੋਤਲ ਹੈਗੀ ਹੈ। ਵਿਟਾਮਿਨ ਐਚ ਤੁਸੀਂ ਯੂਜ਼ ਕਰ ਸਕਦੇ ਹੋ, ਪਰ ਮਾਰਕੀਟ 'ਚ ਬਹੁਤ ਤਰ੍ਹਾਂ ਦੇ ਵਿਟਾਮਿਨ ਐਚ ਆਉਂਦੇ ਆ ਤੇ ਵਧੀਆ ਦੀ ਪਛਾਣ ਕਿਵੇਂ ਤੁਸੀਂ ਕਰਨੀ ਆ? ਵਧੀਆ ਜਿਹੜਾ ਸਭ ਤੋਂ ਵਧੀਆ ਜਿਹਦਾ ਰਿਜ਼ਲਟ ਆ, ਉਹ ਆ ਜਿਹੜਾ ਵਿਟਾਮਿਨ ਐਚ। ਵਿਟਾਮਿਨ ਐਚ ਇਹ ਟਨੇਟਾ ਕੰਪਨੀ ਦਾ, ਪੁਰਾਣੀ ਕੰਪਨੀ, ਸਾਰਿਆਂ ਨੂੰ ਪਤਾ ਇਹਦੇ ਪ੍ਰੋਡਕਟ ਬਹੁਤ ਵਧੀਆ ਹੁੰਦੇ ਆ। ਟਨੇਟਾ ਕੰਪਨੀ ਦਾ ਇਹ। ਕੰਪਨੀਆਂ ਹੋਰ ਵੀ ਬਹੁਤ ਸਾਰੀਆਂ ਆਉਂਦੀਆਂ, ਕਾਪੀ ਪ੍ਰੋਡਕਟ ਆਉਂਦੇ ਆ, ਪਰ ਉਹ ਆਪਾਂ ਨਹੀਂ ਵਰਤਣੇ। ਜਦੋਂ ਆਪਾਂ ਪੈਸੇ ਲਾਉਣੇ ਤਾਂ ਆਪਾਂ ਵਧੀਆ ਪ੍ਰੋਡਕਟ ਵਰਤੀਏ ਤੇ ਆਪਾਂ ਪਸ਼ੂ ਦੇ ਅਡਰ ਦਾ ਸਾਈਜ਼ ਵਧੀਆ ਵਧਾ ਸਕਦੇ। ਇਹ ਤੁਸੀਂ ਦੇਖ ਸਕਦੇ ਹੋ ਟਨੇਟਾ ਲਿਖਿਆ ਹੋਇਆ, ਟਨੇਟਾ ਕੰਪਨੀ ਦਾ ਪ੍ਰੋਡਕਟ ਆ, ਬਹੁਤ ਵਧੀਆ ਇਹਦਾ ਰਿਜ਼ਲਟ ਆ, ਤੁਸੀਂ ਇਹ ਵਰਤ ਸਕਦੇ ਹੋ। ਇਹ ਜਿਹੜਾ ਪਸ਼ੂ ਦੇ ਅਡਰ ਦਾ ਸਾਈਜ਼ ਵਧਾਉਂਦਾ ਵਾ, ਜਿਹੜੇ ਟਿਸ਼ੂ ਹੁੰਦੇ ਆ, ਮਸਲ ਹੁੰਦੇ ਆ ਅਡਰ ਦੇ, ਉਹਦੀ ਗਰੋਥ ਕਰਦਾ ਜਾਂ ਕੋਈ ਵੀ ਰੁਕਾਵਟ ਹੋਵੇ ਉਹਨੂੰ ਦੂਰ ਕਰਦਾ ਵਾ। ਤੇ ਇਹ ਜਿਹੜਾ ਪਸ਼ੂ ਦੇ ਜਿਹੜੇ ਵਾਲਾਂ ਵਾਸਤੇ ਵੀ ਬਹੁਤ ਚੰਗਾ, ਇਹਦੇ ਨਾਲ ਪਸ਼ੂ ਦੇ ਵਾਲ ਜਿਹੜੇ ਝੜਦੇ ਆ ਉਹ ਵੀ ਠੀਕ ਹੋ ਜਾਂਦੇ ਆ ਤੇ ਸਕਿੰਨ ਦੀ ਜਿਹੜੀ ਕੁਆਲਿਟੀ ਵੀ ਵਧੀਆ ਹੁੰਦੀ, ਪਸ਼ੂ ਦੀ ਸਕਿੰਨ 'ਚ ਵੀ ਬਹੁਤ ਇੰਪਰੂਵਮੈਂਟ ਹੁੰਦੀ ਹੈ। ਸੋ ਧੰਨਵਾਦ ਤੁਹਾਡਾ ਦੋਸਤੋ ਅੱਜ ਦੀ ਵੀਡੀਓ ਦੇਖਣ ਲਈ ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।